ਸੁਹਾਵੀ ਆਡੀਓ ਤੇ ਤੁਸੀਂ ਸੁਣਨ ਜਾ ਰਹੇ ਹੋ ਗਿਆਨੀ ਗੁਰਵਿੰਦਰ ਸਿੰਘ ਕੋਮਲ ਹੋਰਾਂ ਦੀ ਲਿਖੀ ਹੋਈ ਕਿਤਾਬ ਮਸਕੀਨ ਜੀ ਦੀਆਂ ਸੁਣਾਈਆਂ ਅਨੁਭਵੀ ਗਾਥਾਵਾਂ, ਜਿਹਨੂੰ ਆਵਾਜ਼ ਦਿੱਤੀ ਹੈ ਆਈ ਕੇ ਸਿੰਘ ਨੇ। ਵਾਰਤਾਲਾਪ ਇੱਕ ਨਾਸਤਿਕ ਨਾਲ। ਇੰਦੌਰ ਵਿੱਚ ਇੱਕ ਦਫਾ ਅਗਰਵਾਲ ਬਰਾਦਰੀ ਦੀ ਤਰਫੋਂ ਬੜੇ ਵੱਡੇ ਪੱਧਰ ਤੇ ਇੱਕ ਸਰਬ ਧਰਮ ਸੰਮੇਲਨ ਸੀ। ਸਾਰੇ ਧਰਮਾਂ ਦੇ ਵਕਤੇ ਬੁਲਾਏ ਗਏ ਸਨ। ਹਿੰਦੁਸਤਾਨ ਵਿੱਚ ਇਸ ਤਰ੍ਹਾਂ ਕਦੀ-ਕਦੀ ਕਿਸੇ-ਕਿਸੇ ਸ਼ਹਿਰ ਵਿੱਚ ਚੱਲਦਾ ਹੀ ਰਹਿੰਦਾ ਹੈ। ਸਰਬ ਧਰਮ ਸੰਮੇਲਨ ਉਸ ਨੂੰ ਕਹਿੰਦੇ ਨੇ। ਉਸ ਸਰਬ ਧਰਮ ਸੰਮੇਲਨ ਵਿੱਚ ਖੁਸ਼ਕਿਸਮਤੀ ਸਮਝੋ ਜਾਂ ਬਦਕਿਸਮਤੀ ਸਮਝੋ, ਪ੍ਰੋਫੈਸਰ ਸਾਲੂਕੇ ਨੂੰ ਵੀ ਤਾਮਿਲਨਾਡੂ ਤੋਂ ਬੁਲਾਇਆ ਸੀ, ਜੋ ਨਾਸਤਿਕ ਸੀ, ਤੇ ਉਹਨੇ ਐਲਾਨ ਕੀਤਾ ਸੀ ਕਿ ਜਿਤਨੇ ਧਾਰਮਿਕ ਵਕਤੇ ਨੇ, ਮੈਂ ਇਹਨਾਂ ਸਾਰਿਆਂ ਦੀ ਗੱਲ ਰੱਦ ਕਰ ਦੇਣੀ ਹੈ, ਇਹਨਾਂ ਦੀ ਗੱਲ ਗਲਤ ਸਾਬਤ ਕਰਨੀ ਹੈ। ਸਨਾਤਨ ਮਤ ਦੇ ਵਕਤੇ, ਆਰੀਆ ਸਮਾਜ ਦੇ ਵਕਤੇ, ਜੈਨੀਆਂ ਦੇ ਵਕਤੇ ਪਹੁੰਚੇ। ਫਿਰ ਇਸਲਾਮ ਦਾ ਵਕਤਾ ਕਰਾਚੀ ਤੋਂ ਆਇਆ ਸੀ। ਇੰਨਾ ਮੈਨੂੰ ਯਾਦ ਹੈ। ਈਸਾਈਅਤ ਨੂੰ ਪੇਸ਼ ਕਰਨ ਲਈ ਬਕਾਇਦਾ ਪਾਦਰੀ ਵੀ ਪਹੁੰਚਿਆ ਸੀ। ਸਿੱਖ ਧਰਮ ਦੀ ਤਰਫੋਂ ਬੋਲਣ ਦੇ ਵਾਸਤੇ ਦਾਸ ਨੂੰ ਦਿੱਲੀ ਤੋਂ ਲੈ ਗਏ, ਲੇਕਿਨ ਪ੍ਰੋਫੈਸਰ ਸਾਲੂਕੇ ਨੂੰ ਵੇਖ ਕੇ ਮੈਨੂੰ ਵੀ ਘਬਰਾਹਟ ਹੋਈ। ਹਰ ਵਕਤੇ ਨੂੰ ਸਿਰਫ 22-22 ਮਿੰਟ ਮਿਲਣੇ ਸੀ ਤੇ ਪ੍ਰੋਫੈਸਰ ਸਾਲੂਕੇ ਨੂੰ ਹਰ ਵਕਤੇ ਤੋਂ ਬਾਅਦ 10-10 ਮਿੰਟ ਦਾ ਟਾਈਮ ਮਿਲਣਾ ਸੀ, ਕਿਉਂਕਿ ਉਹਨੇ ਕਹਿ ਦਿੱਤਾ ਸੀ ਕਿ ਮੈਂ ਹਰ ਇੱਕ ਦੀ ਗੱਲ ਰੱਦ ਕਰ ਦੇਣੀ ਹੈ ਕਿ ਕੋਈ ਪਰਮਾਤਮਾ ਨਹੀਂ। ਧਾਰਮਿਕ ਵਕਤੇ, ਇਹ ਧਾਰਮਿਕ ਲੋਕ ਦੁਨੀਆ ਦਾ ਵਕਤ ਜ਼ਾਇਆ ਕਰਦੇ ਨੇ। ਉਹਨੇ ਬਹੁਤ ਸਾਰੀਆਂ ਕਿਤਾਬਾਂ ਨਾਸਤਿਕ ਤੇ ਲਿਖੀਆਂ। ਵਾਮ ਮਾਰਗੀਆਂ ਦੇ ਇੱਕ ਸ਼ਲੋਕ ਨੂੰ ਆਧਾਰ ਬਣਾ ਕੇ ਉਹ ਆਖਦਾ ਸੀ ਕਿ ਕੋਈ ਪਰਮਾਤਮਾ ਨਹੀਂ ਹੁੰਦਾ। ਅੰਨ ਅੰਨ ਤੇ ਹੋਤ ਹੈ, ਘਾਸ ਘਾਸ ਤੇ ਹੋਏ, ਤੇ ਉਹ ਮਨੁੱਖ ਮਨੁੱਖ ਤੇ ਕਰਤਾ ਅਵਰ ਨ ਕੋਏ। ਉਹਨਾਂ ਮੁਤਾਬਕ ਇੰਜ ਪ੍ਰਕਿਰਤੀ ਵਿੱਚ ਸੁਭਾਵਕ ਵਿਕਾਸ ਚੱਲ ਰਿਹਾ ਹੈ। ਕਰਤਾ ਰੱਬ ਕੋਈ ਵੀ ਨਹੀਂ, ਔਰ ਉਸ ਕਰਤੇ ਦੀ ਕਲਪਨਾ ਕਰਕੇ ਉਹਨੂੰ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਨੀ ਆਪਣਾ ਵਕਤ ਜ਼ਾਇਆ ਕਰਨਾ ਹੈ। ਉਹ ਅਕਸਰ ਆਪਣੇ ਲੈਕਚਰਾਂ ਔਰ ਲੇਖਣੀ ਵਿੱਚ ਐਸਾ ਕਹਿੰਦਾ ਤੇ ਲਿਖਦਾ। ਮੈਂ ਅਰਜ਼ ਕਰਾਂ, ਮਹਾਨ ਸਿਖਰ ਦੇ ਚੋਟੀ ਦੇ ਭਗਤ ਵੀ ਹਿੰਦੁਸਤਾਨ ਨੇ ਪੈਦਾ ਕੀਤੇ ਤੇ ਚੋਟੀ ਦੇ ਨਾਸਤਿਕ ਵੀ ਇਸੇ ਦੇਸ਼ ਨੇ ਪੈਦਾ ਕੀਤੇ ਨੇ, ਜਿਨ੍ਹਾਂ ਦੀਆਂ ਬੜੀਆਂ ਦਲੀਲਾਂ ਦਿੱਤੀਆਂ ਕਿ ਰੱਬ ਕੋਈ ਨਹੀਂ। ਉਹਨੂੰ ਦੇਖ ਕੇ ਮੈਨੂੰ ਥੋੜ੍ਹੀ ਜਿਹੀ ਘਬਰਾਹਟ ਹੋਈ।
ਕਿਉਂਕਿ ਇਹਨੂੰ ਹਰ ਵਕਤੇ ਤੋਂ ਬਾਅਦ ਸਮਾਂ ਮਿਲਣਾ ਹੈ ਔਰ ਇਸ ਨੇ ਹਰ ਇੱਕ ਦੀ ਗੱਲ ਨੂੰ ਰੱਦ ਕਰਨਾ ਹੈ। ਬੜੇ ਜ਼ਰਖੇਜ਼ ਦਿਮਾਗ ਵਾਲਾ ਬੰਦਾ ਹੈ, ਬੜੀ ਬਰੀਕ ਬੁੱਧੀ ਦਾ ਮਾਲਕ ਹੈ। ਸੰਮੇਲਨ ਆਰੰਭ ਹੋਇਆ। ਇਸਲਾਮ ਤੋਂ ਗੱਲ ਸ਼ੁਰੂ ਹੋਈ। ਮੌਲਵੀ ਨੇ 22 ਮਿੰਟਾਂ ਵਿੱਚ ਪਰਦੇ ਬੁਰਕੇ ਦੀ ਗੱਲ ਕੀਤੀ, ਖੁਦਾ ਦੀ ਗੱਲ ਕੀਤੀ, ਜਿਹਨੂੰ ਉਹ ਸੱਤਵੇਂ ਆਸਮਾਨ ਵਿੱਚ ਰਹਿੰਦਾ ਕਹਿੰਦੇ ਨੇ, ਉਹਦੀ ਪ੍ਰਾਪਤੀਆਂ ਦੀਆਂ ਗੱਲਾਂ ਕੀਤੀਆਂ, ਰੋਜ਼ੇ ਤੇ ਜ਼ਕਾਤ ਦੀ ਗੱਲ ਕੀਤੀ, ਹਜ ਦੀ ਗੱਲ ਕੀਤੀ, ਕੁਰਾਨ ਦੀ ਤਲਾਵਤ ਦੀ ਗੱਲ ਕੀਤੀ ਔਰ ਬੜੇ ਮੁਹੱਜ਼ਬ ਢੰਗ ਨਾਲ, ਬੜੇ ਬਾਦਲੀਲ ਢੰਗ ਨਾਲ। ਪਰਦੇ ਨੂੰ ਲੈ ਕੇ 10 ਮਿੰਟ ਪ੍ਰੋਫੈਸਰ ਸਾਲੂਕੇ ਨੇ ਇਸ ਢੰਗ ਦੇ ਨਾਲ ਵਕਤਵ ਯਾਨੀ ਕਿ ਵਿਚਾਰ ਰੱਖੇ ਕਿ ਤਾੜੀਆਂ ਉਸ ਪ੍ਰੋਫੈਸਰ ਸਾਲੂਕੇ ਦੇ ਹੱਕ ਵਿੱਚ ਵੱਜ ਗਈਆਂ ਤੇ ਉਸ ਨੇ ਉਸ ਮੌਲਵੀ ਦੇ ਵਿਚਾਰਾਂ ਦੀਆਂ ਧੱਜੀਆਂ ਉਡਾ ਦਿੱਤੀਆਂ। ਉਹ ਵਾਕਿਆਤ ਅਜੇ ਤੱਕ ਮੈਨੂੰ ਯਾਦ ਹੈ। ਬਹੁਤ ਸਾਰੀ ਪੁਲਿਸ ਦਾ ਵੀ ਇੰਤਜ਼ਾਮ ਕੀਤਾ ਗਿਆ ਸੀ ਕਿ ਕਿਤੇ ਇਸ ਬਹੁਤ ਵੱਡੇ ਇਕੱਠ ਵਿੱਚ ਮਜ਼ਹਬੀ ਤਣਾਅ ਪੈਦਾ ਨਾ ਹੋ ਜਾਏ। ਵਕਤੇ ਸਾਰਿਆਂ ਧਰਮਾਂ ਦੇ ਸੀ ਤੇ ਖੁੱਲੇ ਪੰਡਾਲ ਵਿੱਚ ਇਹ ਸਮਾਗਮ ਸੀ। ਉਸ ਮੌਲਵੀ ਦੀ ਦੁਰਦਸ਼ਾ ਦੇਖ ਕੇ ਅੱਧਾ ਹੌਸਲਾ ਮੇਰਾ ਪਸਤ ਹੋ ਗਿਆ। ਇਸ ਤੋਂ ਬਾਅਦ ਸਵਾਮੀ ਕ੍ਰਿਸ਼ਨਾਨੰਦ ਬੋਲੇ, ਆਰੀਆ ਸਮਾਜ ਦਾ ਵਕਤਾ ਬੋਲਿਆ, ਬੋਧੀਆਂ ਵੱਲੋਂ ਇੱਕ ਚੋਟੀ ਦਾ ਵਕਤਾ ਬੋਲਿਆ ਜੋ ਕਿਸੇ ਕਾਲਜ ਦਾ ਪ੍ਰੋਫੈਸਰ ਸੀ। ਹਰ ਇੱਕ ਦੀ ਗੱਲ ਪ੍ਰੋਫੈਸਰ ਸਾਲੂਕੇ ਰੱਦ ਕਰਦਾ ਗਿਆ। ਆਖਣ ਲੱਗਾ ਕਿ ਇਹ ਉਸ ਜ਼ਮਾਨੇ ਦੀਆਂ ਗੱਲਾਂ ਨੇ ਜਦੋਂ ਮਨੁੱਖ ਦੇ ਕੋਲ ਕੁਝ ਵੀ ਕੰਮ ਨਹੀਂ ਸੀ। ਮਨੁੱਖ ਉਦੋਂ ਜੰਗਲਾਂ ਵਿੱਚ ਰਹਿੰਦਾ ਸੀ, ਦਰਖਤ ਹੀ ਇਹਦਾ ਮਕਾਨ ਸਨ, ਪਹਾੜਾਂ ਦੀਆਂ ਕੰਧਾਂ ਹੀ ਇਹਦਾ ਘਰ ਸੀ। ਜੰਗਲ ਦੇ ਫਲ ਆਦਿ ਖਾ ਲੈਣੇ, ਸ਼ਿਕਾਰ ਕਰਕੇ ਆਪਣੀ ਉਪਜੀਵਕਾ ਚਲਾ ਲੈਣੀ। ਕੋਈ ਪਰਿਵਾਰ ਦੀ ਜ਼ਿੰਮੇਵਾਰੀ ਨਹੀਂ ਸੀ, ਨਾ ਇਸ ਦੀ ਕੋਈ ਸਮਾਜਿਕ ਜ਼ਿੰਦਗੀ ਸੀ, ਨਾ ਇਸ ਦੀ ਕੋਈ ਰਾਜਨੀਤਿਕ ਜ਼ਿੰਦਗੀ ਸੀ। ਉਦੋਂ ਸਮੇਂ ਨੂੰ ਪਾਸ ਕਰਨ ਵਾਸਤੇ ਧਰਮ ਦੀ ਕਲਪਨਾ ਕੀਤੀ ਗਈ। ਉਹਨੇ ਆਪਣੇ ਤਰਫੋਂ ਇਹ ਦਲੀਲਾਂ ਦਿੱਤੀਆਂ ਕਿ ਵਕਤ ਨੂੰ ਪਾਸ ਕਰਨ ਵਾਸਤੇ ਈਸ਼ਵਰ ਦੀ ਕਲਪਨਾ ਕੀਤੀ ਗਈ ਹੈ। ਰੱਬ ਸਿਰਫ ਕਲਪਨਾ ਹੈ ਔਰ ਉਸ ਕਲਪਨਾ ਨੂੰ ਇੰਨੇ ਸੋਹਣੇ ਢੰਗ ਨਾਲ ਗ੍ਰੰਥਕਾਰਾਂ ਨੇ ਦੁਹਰਾਇਆ ਹੈ ਤੇ ਸਦੀਆਂ ਤੱਕ ਪ੍ਰਗਟ ਕੀਤਾ ਹੈ ਕਿ ਅੱਜ ਕਲਪਨਾ ਬਿਲਕੁਲ ਸਾਕਾਰ ਹੋ ਗਈ ਹੈ। ਉਹਨੇ ਐਸਾ ਉਸ ਇਕੱਠ ਵਿੱਚ ਆਖਿਆ ਕਿ ਰੱਬ ਸਿਰਫ ਕਲਪਨਾ ਹੈ ਔਰ ਉਸ ਨੇ ਇਹਦੇ ਉੱਤੇ ਬੜੀਆਂ ਦਲੀਲਾਂ ਦਿੱਤੀਆਂ ਕਿ ਮਜਨੂ ਨੂੰ ਹਰ ਪਾਸੇ ਲੈਲਾ ਦਿਖਾਈ ਦਿੰਦੀ ਸੀ, ਪਰ ਹਰ ਪਾਸੇ ਲੈਲਾ ਕੋਈ ਨਹੀਂ ਸੀ, ਸਿਰਫ ਉਸ ਦੀ ਕਲਪਨਾ ਸੀ। ਇੰਜ ਹੀ ਉਹਨੇ ਹੋਰ ਕਿਹਾ ਕਿ ਅਗਰ ਕਿਸੇ ਨੂੰ ਈਸ਼ਵਰ ਦੀ ਕੋਈ ਝਲਕ ਵੀ ਮਿਲੀ ਹੈ ਤਾਂ ਉਹ ਉਸ ਦਾ ਦਾਅਵਾ ਵੀ ਕਰਦਾ ਹੈ, ਤਾਂ ਇਹ ਸਿਰਫ ਉਸ ਮਨੁੱਖ ਦੀ ਨਿੱਜੀ ਕਲਪਨਾ ਹੋ ਸਕਦੀ ਹੈ, ਹਕੀਕਤ ਨਹੀਂ।
ਇੰਜ ਇੱਕ ਇੱਕ ਵਕਤੇ ਦੀਆਂ ਗੱਲਾਂ ਉਹ ਰੱਦ ਕਰਦਾ ਗਿਆ। ਮੈਨੂੰ ਫਿਰ ਅੰਦਰੋਂ ਅਰਦਾਸ ਕਰਨੀ ਪਈ। ਮੈਂ ਆਖਿਆ, ਹੇ ਮਹਾਰਾਜ, ਤੇਰੀ ਬਾਣੀ ਦੀ ਗੱਲ ਕਰਨੀ ਹੈ ਤੇ ਗਾਲਬਨ 2 ਲੱਖ ਦਾ ਇਕੱਠ ਹੈ। ਬਹੁਤ ਦੂਰ ਤੱਕ ਜਨਤਾ ਹੀ ਜਨਤਾ ਬੈਠੀ ਸੀ ਔਰ ਹਰ ਮਜ਼ਹਬ ਦੇ ਲੋਕ ਬੈਠੇ ਸਨ। ਕਈ ਦਿਨ ਅਖਬਾਰਾਂ ਵਿੱਚ ਉਸ ਸਮਾਗਮ ਦਾ ਬਾਕਾਇਦਾ ਜ਼ਿਕਰ ਚੱਲਦਾ ਰਿਹਾ ਹੈ। ਦੁਨੀਆ ਦੂਰ ਦੂਰ ਤੋਂ ਪਹੁੰਚੀ ਔਰ ਤਮਾਮ ਧਰਮਾਂ ਦੇ ਚੋਟੀ ਦੇ ਵਕਤੇ ਉੱਥੇ ਪਹੁੰਚੇ। ਆਰੀਆ ਸਮਾਜ ਦੀ ਗੱਲ ਵੀ ਉਹਨੇ ਰੱਦ ਕਰ ਦਿੱਤੀ ਹੈ। ਸਨਾਤਨ ਮਤ ਉੱਤੇ ਵੀ ਉਹਨੇ ਲਾਂਛਨ ਲਾਏ ਨੇ। ਇਸਲਾਮ ਦੀ ਸ਼ਰ੍ਹਾ ਦੀ ਵੀ ਉਹਨੇ ਖਿਚਾਈ ਕੀਤੀ ਹੈ। 7ਵੇਂ ਨੰਬਰ ਤੇ ਦਾਸ ਨੂੰ ਖੜਾ ਕੀਤਾ ਗਿਆ। ਤਾਂ ਉਦੋਂ ਵੀ ਮੇਰੇ ਮਨ ਵਿੱਚ ਅਰਦਾਸ ਹੀ ਸੀ। ਮੈਂ ਕਿਹਾ, ਦਾਤਾ, ਆਪਣੇ ਬਿਰਧ ਬਾਣੇ ਦੀ ਲਾਜ ਰੱਖੀ, ਇਹ ਬੜੇ ਜ਼ਰਖੇਜ਼ ਦਿਮਾਗ ਦਾ ਬੰਦਾ ਹੈ। ਦਾਸ 22 ਮਿੰਟ ਜਦ ਬੋਲਿਆ ਤਾਂ ਮੇਰੇ ਬੋਲਣ ਤੋਂ ਬਾਅਦ ਉਹ ਖੜਾ ਹੋ ਗਿਆ ਤੇ ਭਾਰੀ ਸਭਾ ਵਿੱਚ ਮੈਨੂੰ ਕਹਿਣ ਲੱਗਾ ਕਿ ਮੈਂ ਤੁਹਾਡੇ ਉੱਪਰ ਨਿੱਜੀ ਪ੍ਰਸ਼ਨ ਕਰਨੇ ਨੇ, ਹੋਰ ਕੁਝ ਨਹੀਂ। ਮੈਨੂੰ ਕਹਿਣ ਲੱਗਾ ਕਿ Gurbani ਦੇ ਆਧਾਰ ਤੇ 22 ਮਿੰਟ ਜਿਸ ਪਰਮਾਤਮਾ ਦੀ ਤੁਸੀਂ ਗੱਲ ਕੀਤੀ ਹੈ, ਉਸ ਨੂੰ ਤੁਸੀਂ ਵੇਖਿਆ ਹੈ? ਉਸ ਨੇ ਇੱਥੋਂ ਗੱਲ ਆਰੰਭ ਕੀਤੀ ਕਿ ਉਸ ਨੂੰ ਤੁਸੀਂ ਵੇਖਿਆ ਹੈ? ਮੈਂ ਕਿਹਾ ਨਹੀਂ। ਤਾਂ ਕਹਿਣ ਲੱਗਾ ਕਿ ਜਿਸ ਨੂੰ ਤੁਸੀਂ ਵੇਖਿਆ ਨਹੀਂ, ਜਾਣਿਆ ਨਹੀਂ, ਉਸ ਦੀ ਕਾਫੀ ਸਮੇਂ ਤੋਂ ਤੁਸੀਂ ਚਰਚਾ ਕਰ ਰਹੇ ਹੋ। ਕੀ ਇਹ ਸਰੋਤਿਆਂ ਦਾ ਤੇ ਆਪਣਾ ਸਮਾਂ ਬਰਬਾਦ ਨਹੀਂ ਕਰ ਰਹੇ? ਵਕਤ ਬਰਬਾਦ ਨਹੀਂ ਕਰ ਰਹੇ? ਮੈਂ ਉਸ ਦੇ ਸਾਹਮਣੇ ਇੱਕ ਦਲੀਲ ਰੱਖੀ ਕਿ ਲਾਜ਼ਮੀ ਤਾਂ ਨਹੀਂ ਜਿਹੜੀ ਚੀਜ਼ ਦਿਖਾਈ ਨਾ ਦੇਵੇ ਉਹ ਹੈ ਹੀ ਨਹੀਂ, ਜਾਂ ਜਿਸ ਨੇ ਦੇਖੀ ਨਹੀਂ ਤਾਂ ਇਹ ਪ੍ਰਮਾਣ ਮੰਨ ਲਿਆ ਜਾਏ ਕਿ ਉਹ ਹੈ ਹੀ ਨਹੀਂ। ਇਹ ਕੋਈ ਪ੍ਰਮਾਣ ਨਹੀਂ, ਇਹ ਕੋਈ ਸਬੂਤ ਨਹੀਂ ਕਿ ਕਿਸੇ ਨੇ ਕੋਈ ਚੀਜ਼ ਨਹੀਂ ਦੇਖੀ ਤਾਂ ਉਹਦੀ ਹੋਂਦ ਹੈ ਹੀ ਨਹੀਂ। ਜਿਵੇਂ ਮੈਂ ਕੋਈ ਸ਼ਹਿਰ ਨਹੀਂ ਦੇਖਿਆ ਤੇ ਮੈਂ ਕਹਿ ਦਿਆਂ ਉਹ ਹੈ ਹੀ ਨਹੀਂ, ਕਿਉਂਕਿ ਮੈਂ ਦੇਖਿਆ ਹੀ ਨਹੀਂ। ਕੋਈ ਮੁਲਕ ਮੈਂ ਨਹੀਂ ਦੇਖਿਆ ਤਾਂ ਮੇਰਾ ਨਾ ਦੇਖਣਾ ਇੱਕ ਪ੍ਰਮਾਣ ਮੰਨਿਆ ਜਾਏ। ਫਿਰ ਮੈਂ ਕਿਹਾ ਕਿ ਕੁਝ ਐਸਾ ਅਦ੍ਰਿਸ਼ ਵੀ ਹੁੰਦਾ ਹੈ ਜੋ ਅੱਖਾਂ ਨਾਲ ਦਿਖਾਈ ਨਹੀਂ ਦਿੰਦਾ, ਜੈਸੇ ਵਗਦੀ ਹੋਈ ਪਵਨ। ਮੈਂ ਕਿਹਾ ਕਿ ਮਿਰਚਾਂ ਦਿਖਾਈ ਦਿੰਦੀਆਂ ਨੇ ਪਰ ਕੁੜੱਤਣ ਨਹੀਂ ਦਿਖਾਈ ਦਿੰਦੀ। ਸ਼ੱਕਰ ਦਿਖਾਈ ਦਿੰਦੀ ਹੈ, ਮਿਠਾਸ ਨਹੀਂ ਦਿਖਾਈ ਦਿੰਦੀ। ਕੋਈ ਇਹ ਆਖੇ ਕਿ ਸ਼ੱਕਰ ਦੇ ਨਾਲ ਨਾਲ ਮਿਠਾਸ ਵੀ ਦਿਖਾਓ, ਤਾਂ ਕਿਸ ਤਰ੍ਹਾਂ ਦਿਖਾਓਗੇ? ਮਿਰਚਾਂ ਦੇ ਨਾਲ ਨਾਲ ਇਹਦੀ ਕੁੜੱਤਣ ਦਿਖਾਓ, ਐਸਾ ਨਹੀਂ ਹੋ ਸਕਦਾ। ਮਿਰਚ ਦਿਖਾਈ ਜਾ ਸਕਦੀ ਹੈ, ਕੁੜੱਤਣ ਨਹੀਂ। ਸ਼ੱਕਰ ਦਿਖਾਈ ਜਾ ਸਕਦੀ ਹੈ, ਮਿਠਾਸ ਨਹੀਂ।
ਮੈਂ ਕਿਹਾ ਕਿ ਫੁੱਲ ਵੇਖ ਸਕਦੇ ਹਾਂ, ਮਹਿਕ ਨਹੀਂ ਵੇਖ ਸਕਦੇ। ਹਵਾ ਸਪਰਸ਼ ਕਰ ਸਕਦੇ ਹਾਂ, ਦਿਖਾਈ ਤਾਂ ਨਹੀਂ ਦਿੰਦੀ। ਹੁਣ ਇਹ ਕਹਿ ਦਈਏ ਕਿ ਹਵਾ ਨਹੀਂ ਹੈ, ਮਹਿਕ ਨਹੀਂ ਹੈ, ਕੁੜੱਤਣ ਨਹੀਂ ਹੈ, ਮਿਠਾਸ ਨਹੀਂ ਹੈ, ਇਸ ਨਾ ਦੇਖਣੇ ਨੂੰ ਪ੍ਰਮਾਣ ਮੰਨ ਲਈਏ, ਇਸ ਨਾ ਦੇਖਣੇ ਨੂੰ ਹੀ ਉਦਾਹਰਣ ਮੰਨ ਲਈਏ। ਉਹ ਅੱਗੋਂ ਹੱਸ ਪਿਆ। ਮੈਨੂੰ ਕਹਿਣ ਲੱਗਾ ਕਿ ਜਿਹੜੇ ਤੁਸੀਂ ਪ੍ਰਮਾਣ ਦਿੱਤੇ ਨੇ ਹਜ਼ਾਰਾਂ ਸਾਲ ਪੁਰਾਣੇ ਹੋ ਗਏ ਨੇ, ਇਹਨਾਂ ਵਿੱਚ ਜਿੰਦ ਜਾਨ ਕੋਈ ਨਹੀਂ। ਕਹਿੰਦਾ ਇਹ ਪ੍ਰਮਾਣ ਮੈਂ ਪੜ੍ਹੇ ਨੇ। ਕਹਿਣ ਲੱਗਾ ਕਿ ਪਵਨ ਜਦ ਚੱਲਦੀ ਹੈ ਮਹਿਸੂਸ ਹੁੰਦੀ ਹੈ ਕਿ ਹਵਾ ਹੈ। ਮੂੰਹ ਵਿੱਚ ਸ਼ੱਕਰ ਨੂੰ ਰੱਖੀਏ ਤਾਂ ਮਿਠਾਸ ਦਾ ਪਤਾ ਚੱਲਦਾ ਹੈ, ਮੂੰਹ ਵਿੱਚ ਮਿਰਚ ਨੂੰ ਪਾਈਏ ਤਾਂ ਕੁੜੱਤਣ ਦਾ ਪਤਾ ਚੱਲਦਾ ਹੈ, ਫੁੱਲਾਂ ਨੂੰ ਨਾਸਕਾਂ ਦੇ ਨੇੜੇ ਲਿਆਈਏ ਤਾਂ ਸੁਗੰਧੀ ਦਾ ਪਤਾ ਚੱਲਦਾ ਹੈ। ਜ਼ੁਬਾਨ ਨਾਲ ਵਾਹਿਗੁਰੂ ਵਾਹਿਗੁਰੂ ਕਰਦੇ ਰਹੀਏ, ਕੀ ਵਾਹਿਗੁਰੂ ਦਾ ਕੋਈ ਪਤਾ ਚੱਲਦਾ ਹੈ? ਕੀ ਉਸ ਦਾ ਕੋਈ ਬੋਧ ਹੁੰਦਾ ਹੈ? ਕੀ ਉਹ ਕੋਈ ਦਿਖਾਈ ਦਿੰਦਾ ਹੈ? ਕੋਈ ਰਸ ਬਣਦਾ ਹੈ? ਜੇ ਨਹੀਂ ਤਾਂ ਇਹ ਕਪੋਲ ਕਲਪਨਾ ਤੋਂ ਇਲਾਵਾ ਹੋਰ ਕੀ ਹੈ? ਜਿਸ ਵਕਤ ਮੂੰਹ ਵਿੱਚ ਸ਼ੱਕਰ ਰੱਖੀਏ ਉਸੇ ਵਕਤ ਮੂੰਹ ਨੂੰ ਮਿਠਾਸ ਦਾ ਸਵਾਦ ਆ ਜਾਂਦਾ ਹੈ। ਮੂੰਹ ਵਿੱਚ ਮਿਰਚਾਂ ਰੱਖੀਏ ਉਸੇ ਵਕਤ ਪਤਾ ਚੱਲਦਾ ਹੈ ਕਿ ਕੁੜੱਤਣ ਹੈ। ਵਾਹਿਗੁਰੂ ਵਾਹਿਗੁਰੂ ਆਖੀਏ, ਕੀ ਉਸੇ ਵਕਤ ਪਤਾ ਚੱਲਦਾ ਹੈ ਕਿ ਵਾਹਿਗੁਰੂ ਹੈ? ਸਿਵਾਏ ਕਲਪਨਾ ਤੋਂ ਇਹ ਹੋਰ ਕੀ ਹੈ? ਮੈਂ ਅਰਜ਼ ਕਰਾਂ, ਇਹ ਆਪਣੇ ਵਕਤ ਦਾ ਬਹੁਤ ਜ਼ਰਖੇਜ਼ ਦਿਮਾਗ ਦਾ ਬੰਦਾ ਹੈ ਤੇ ਵਾਮ ਮਾਰਗੀਆਂ ਤੋਂ ਪ੍ਰੇਰਿਤ ਹੋ ਕੇ ਇਹਨੇ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਨੇ। ਜਿਹੜਾ ਵੀ ਨੌਜਵਾਨ ਇਸ ਨੂੰ ਪੜ੍ਹਦਾ ਏ ਤਕਰੀਬਨ ਤਕਰੀਬਨ ਅੰਦਰੋਂ ਬਾਗੀ ਹੋ ਜਾਂਦਾ ਹੈ, ਉਹਦਾ ਹਿਰਦਾ ਹਿੱਲ ਜਾਂਦਾ ਹੈ। ਮੈਂ ਉਹਦੇ ਸਾਹਮਣੇ ਇੱਕ ਦੂਸਰੀ ਦਲੀਲ ਰੱਖੀ। ਮੈਂ ਕਿਹਾ ਕਿ ਐਸਾ ਹੋ ਸਕਦਾ ਹੈ ਕਿ ਇੱਕ ਬੰਦਾ ਬੇਹੋਸ਼ ਹੈ ਤੇ ਹਵਾ ਦੇ ਤੇਜ਼ ਝੋਂਕੇ ਚੱਲ ਰਹੇ ਨੇ, ਉਹਨੂੰ ਮਹਿਸੂਸ ਨਹੀਂ ਹੋ ਰਹੇ ਕਿਉਂਕਿ ਉਹ ਬੇਹੋਸ਼ ਹੈ। ਫੁੱਲ ਉਹਦੇ ਨੇੜੇ ਰੱਖੇ ਨੇ, ਪਰ ਕਿਉਂਕਿ ਉਹ ਬੇਹੋਸ਼ ਹੈ ਉਹਨੂੰ ਸੁਗੰਧੀ ਦਾ ਪਤਾ ਨਹੀਂ ਚੱਲਦਾ। ਉਹਦੇ ਮੂੰਹ ਵਿੱਚ ਸ਼ੱਕਰ ਪਾਈ ਜਾ ਰਹੀ ਹੈ, ਉਹਨੂੰ ਮਿਠਾਸ ਦਾ ਬੋਧ ਨਹੀਂ ਹੋ ਰਿਹਾ ਕਿਉਂਕਿ ਉਹ ਬੇਹੋਸ਼ ਹੈ। ਉਹਨੇ ਫਿਰ ਠਹਾਕਾ ਮਾਰਿਆ ਤੇ ਆਖਣ ਲੱਗਾ, ਮੇਰੇ ਜੈਸਾ ਬੰਦਾ ਤੁਹਾਨੂੰ ਬੇਹੋਸ਼ ਪ੍ਰਤੀਤ ਹੁੰਦਾ ਹੈ। ਮੈਂ ਇਤਨਿਆਂ ਵਕਤਿਆਂ ਦੀ ਗੱਲ ਰੱਦ ਕਰਕੇ ਰੱਖ ਦਿੱਤੀ ਹੈ ਤੇ ਤੁਹਾਡੀ ਰੱਦ ਕਰ ਦੇਣੀ ਹੈ। ਇੰਜ ਕਹਿਣ ਲੱਗਾ, ਤੁਹਾਡੀ ਹਰ ਗੱਲ ਨੂੰ ਮੈਂ ਗਲਤ ਸਾਬਤ ਕਰਨਾ ਹੈ ਕਿ ਮੈਂ ਤੁਹਾਨੂੰ ਬੇਹੋਸ਼ ਦਿਖਾਈ ਦਿੰਦਾ।
ਉਹਨੂੰ ਹਾਵੀ ਹੁੰਦਿਆਂ ਵੇਖ ਕੇ ਮੈਂ ਸੋਚਿਆ ਕਿ ਇਹ ਤਾਂ ਹਰ ਪਾਸਿਓਂ ਛਾਈ ਜਾਂਦਾ ਹੈ, ਹਰ ਪਾਸਿਓਂ ਕਾਬੂ ਕਰੀ ਜਾਂਦਾ ਹੈ ਔਰ ਜ਼ਿੰਦਗੀ ਦੇ ਵਿੱਚ ਪਤਾ ਚੱਲਦਾ ਹੈ ਕਿ ਜਦ ਕਿਸੇ ਸਵਾਲ ਦਾ ਅੰਦਰੋਂ ਕੋਈ ਜਵਾਬ ਨਾ ਨਿਕਲੇ ਤਾਂ ਮਨੁੱਖ ਦਾ ਮਨ ਕਿਤਨਾ ਬੇਚੈਨ ਔਰ ਪਰੇਸ਼ਾਨ ਹੁੰਦਾ ਹੈ, ਕਿਤਨਾ ਦੁਖੀ ਹੁੰਦਾ ਹੈ। ਇਹ ਜ਼ਿੰਦਗੀ 'ਚ ਮੈਨੂੰ ਖੁਦ ਪਤਾ ਚੱਲਿਆ, ਖਾਸ ਕਰਕੇ ਲੱਖਾਂ ਦਾ ਇਕੱਠ ਹੋਵੇ ਔਰ ਉੱਥੇ ਇੱਕ ਸਵਾਲ ਦਾ ਜਵਾਬ ਨਾ ਸੁੱਝੇ। ਐਨ ਇਸੇ ਸਮੇਂ ਮੈਨੂੰ ਪੜ੍ਹੀ ਹੋਈ ਇੱਕ ਦਲੀਲ ਚੇਤੇ ਆ ਗਈ। ਮੈਂ ਕਿਹਾ, ਪ੍ਰੋਫੈਸਰ ਸਾਲੂਕੇ, ਤੁਸੀਂ ਆਪਣੇ ਪਿਤਾ ਦਾ ਨਾਮ ਮੈਨੂੰ ਦੱਸੋਗੇ? ਮੈਨੂੰ ਕਹਿਣ ਲੱਗਾ ਕਿ ਇਸ ਚੱਲ ਰਹੀ ਧਰਮ ਤੇ ਨਾਸਤਿਕਤਾ ਦੀ ਬਹਿਸ ਵਿੱਚ ਮੇਰੇ ਪਿਓ ਦੀ ਕੀ ਲੋੜ ਪੈ ਗਈ? ਇੰਜ ਕਹਿਣ ਲੱਗਾ। ਮੈਂ ਕਿਹਾ, ਲੋੜ ਪੈ ਗਈ, ਸ਼ਾਇਦ ਉਹਦੇ ਰਾਹੀਂ ਮੈਂ ਕੁਝ ਸਪਸ਼ਟ ਕਰ ਸਕਾਂ। ਉਹ ਆਖਣ ਲੱਗਾ, ਮੇਰੇ ਪਿਤਾ ਦਾ ਨਾਮ ਹੈ ਦਲੀਪ ਸਾਲੂਕੇ। ਮੈਂ ਕਿਹਾ, ਜੇ ਮੈਂ ਸ਼ੱਕ ਕਰਾਂ ਇਹ ਤੁਹਾਡਾ ਪਿਓ ਨਹੀਂ, ਤੁਸੀਂ ਸਿੱਧ ਕਰੋ ਕਿ ਇਹ ਮੇਰਾ ਪਿਓ ਹੈ। ਇੱਕਦਮ ਭਰੀ ਸਭਾ ਵਿੱਚ ਮੈਨੂੰ ਕਹਿਣ ਲੱਗਾ, ਹੁਣ ਤੁਹਾਡੇ ਵਿਚਾਰ ਤੁਹਾਡੇ ਤਰਕ ਤਹਿਜ਼ੀਬ ਤੋਂ ਥੱਲੇ ਚਲੇ ਗਏ ਨੇ, ਹੁਣ ਤੁਹਾਡੇ ਵਿਚਾਰ ਸੱਭਿਅਤਾ ਤੋਂ ਥੱਲੇ ਚਲੇ ਗਏ ਨੇ, ਤੁਸੀਂ ਇਸ ਤਰ੍ਹਾਂ ਵੀ ਕਹਿ ਸਕਦੇ ਹੋ? ਮੈਂ ਕਿਹਾ, ਹੱਦ ਹੋ ਗਈ, ਤੂੰ ਜਗਤ ਪਿਤਾ ਉੱਤੇ ਸ਼ੱਕ ਕਰੇ ਤੇ ਉਹਨੂੰ ਆਖੇਂ ਤਹਿਜ਼ੀਬ ਦਾ ਦਾਇਰਾ ਹੈ। ਮੈਂ ਤੇਰੇ ਪਿਤਾ ਉੱਤੇ ਸ਼ੱਕ ਕਰਾਂ, ਤੂੰ ਇਹਨੂੰ ਆਖੇਂ ਤਹਿਜ਼ੀਬ ਤੋਂ ਗਿਰੀ ਹੋਈ ਗੱਲ ਹੈ, ਸੱਭਿਅਤਾ ਤੋਂ ਗਿਰੀ ਹੋਈ ਗੱਲ ਹੈ। ਅਗਰ ਇਹ ਸੱਭਿਅਤਾ ਤੋਂ ਗਿਰੀ ਹੋਈ ਗੱਲ ਹੈ ਤਾਂ ਸਭ ਤੋਂ ਪਹਿਲੇ ਤੇਰੀ ਗੱਲ ਸੱਭਿਅਤਾ ਤੋਂ ਗਿਰੀ ਹੋਈ ਹੈ, ਕਿਉਂਕਿ ਤੂੰ ਜਗਤ ਪਿਤਾ ਉੱਤੇ ਸ਼ੱਕ ਕਰ ਰਿਹਾ ਹੈ, ਜਿਹਨੇ ਤੇਰੇ ਪਿਓ ਵਰਗੇ ਪਤਾ ਨਹੀਂ ਕਿਤਨੇ ਪਿਓ ਪੈਦਾ ਕੀਤੇ ਨੇ, ਕਿਤਨਾ ਸੰਸਾਰ ਪੈਦਾ ਕੀਤਾ ਹੈ। ਮੈਂ ਕਿਹਾ, ਮੈਨੂੰ ਸ਼ੱਕ ਹੈ ਕਿ ਇਸ ਸਬੰਧ ਵਿੱਚ ਮੈਨੂੰ ਕੋਈ ਪੁਖਤਾ ਸਬੂਤ ਦੇ ਸਕਦਾ ਹੈ ਕਿ ਇਹੀਓ ਤੇਰਾ ਪਿਓ ਹੈ। ਇਹੀ ਦਲੀਲ ਗੁਰੂ ਅਰਜਨ ਪਾਤਸ਼ਾਹ ਨੇ ਦਿੱਤੀ ਹੈ, ਇਹੀਓ ਦਲੀਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੀ ਬਾਣੀ ਵਿੱਚ ਦਿੱਤੀ ਹੈ। ਪਿਤਾ ਜਨਮ ਜਿਮ ਪੂਤ ਨ ਪਾਵੈ, ਕਹਾ ਤਵਨ ਕਾ ਭੇਦ ਬਤਾਵੈ। ਗੁਰੂ ਅਰਜਨ ਪਾਤਸ਼ਾਹ ਫਰਮਾਨ ਕਰਦੇ ਨੇ, ਪਿਤਾ ਕਾ ਜਨਮ ਕੇ ਜਾਣੈ ਪੂਤ, ਸਗਲ ਪਰੋਈ ਆਪਣੇ ਸੂਤ। ਮੈਂ ਆਖਿਆ, ਤੁਸੀਂ ਥੋੜਾ ਜਿਹਾ ਬਚਪਨ ਵਿੱਚ ਹੋਸ਼ ਸੰਭਾਲਿਆ ਹੋਣਾ ਹੈ ਤਾਂ ਤੇਰੀ ਮਾਂ ਨੇ ਤੈਨੂੰ ਕਹਿ ਦਿੱਤਾ ਹੋਣਾ ਹੈ ਕਿ ਇਹ ਤੇਰੇ ਪਿਤਾ ਨੇ। ਤੂੰ ਪਿਤਾ ਕਰਕੇ ਜਾਂ ਪਾਪਾ ਕਰਕੇ ਬੁਲਾਉਣਾ ਸ਼ੁਰੂ ਕਰ ਦਿੱਤਾ। ਕੀ ਤੂੰ ਸਬੂਤ ਮੰਗਿਆ? ਕਿ ਤੈਨੂੰ ਕੋਈ ਦਲੀਲ ਚਾਹੀਦੀ ਸੀ? ਕਿ ਉੱਥੇ ਤੂੰ ਕੋਈ ਪ੍ਰਮਾਣ ਮੰਗਿਆ ਹੈ? ਬਸ ਭਰੋਸਾ ਹੀ ਕੀਤਾ ਹੋਣਾ ਹੈ ਮਾਂ ਦੇ ਕਹਿਣੇ ਤੇ, ਜਿਵੇਂ ਤੂੰ ਪਿਓ ਨੂੰ ਪਿਓ ਕਰਕੇ ਮੰਨ ਲਿਆ। ਇਸੇ ਤਰ੍ਹਾਂ ਸੰਤ ਜਨਾਂ ਤੇ ਮਹਾਂਪੁਰਸ਼ਾਂ ਦੇ ਬਚਨਾਂ ਨੂੰ ਸੁਣ ਕੇ ਅਤੇ ਉਹਨਾਂ ਦੇ ਕਹਿਣ ਕਰਕੇ ਪਰਮਾਤਮਾ ਨੂੰ ਪਰਮਾਤਮਾ ਕਰਕੇ ਮੰਨਣਾ ਪੈਂਦਾ ਹੈ।
ਭਰੀ ਸਭਾ ਜੋ ਕਿਸੇ ਹੱਦ ਤੱਕ ਨਾਸਤਿਕਤਾ ਦੇ ਬੋਲ ਸੁਣ ਸੁਣ ਕੇ ਤੰਗ ਆ ਚੁੱਕੀ ਸੀ, ਉਹਨਾਂ ਨੇ ਮੇਰੀ ਤਰਫਦਾਰੀ ਕੀਤੀ ਔਰ ਤਾੜੀਆਂ ਵਜਾ ਦਿੱਤੀਆਂ। ਅੰਦਰੋਂ ਮੈਂ ਫੇਰ ਅਰਦਾਸ ਕੀਤੀ ਕਿ ਹੇ ਦਾਤਾ, ਚਲੋ ਤੂੰ ਵਕਤੀ ਲਾਜ ਰੱਖ ਲਈ, ਤੇਰਾ ਕੋਟਾਨ ਕੋਟ ਸ਼ੁਕਰਾਨਾ। ਇਹਦੇ ਨਾਲ ਹੀ ਉਹ ਬਹਿਸ ਵਾਲੀ ਸਭਾ ਫਿਰ ਸਮਾਪਤ ਹੋ ਗਈ। ਬਾਅਦ ਵਿੱਚ ਅਸੀਂ ਜਦ ਸਾਰੇ ਵਕਤੇ ਚਾਹ ਪਾਣੀ ਪੀਣ ਲੱਗੇ ਤਾਂ ਉਹ ਨਿੱਬੂਝੜਾ ਜਿਹਾ ਮੂੰਹ ਲੈ ਕੇ ਬੈਠ ਗਿਆ। ਮੈਨੂੰ ਕਹਿਣ ਲੱਗਾ, ਮਸਕੀਨ ਜੀ, ਜ਼ਿੰਦਗੀ 'ਚ ਇਹ ਪਹਿਲੀ ਦਫਾ ਹੈ ਕਿ ਮੇਰਾ ਮਨ ਹਿੱਲ ਗਿਆ ਹੈ। ਵਾਕਿਆ ਹੀ ਮੈਂ ਪਿਓ ਨੂੰ ਪਿਓ ਕਰਕੇ ਆਖਿਆ ਹੈ। ਪਿਤਾ ਦੀ ਹੋਂਦ ਦਾ ਕੋਈ ਸਬੂਤ ਨਹੀਂ, ਕੋਈ ਪ੍ਰਮਾਣਤਾ ਨਹੀਂ, ਕੋਈ ਪ੍ਰਤੱਖ ਸਬੂਤ ਨਹੀਂ, ਮੈਂ ਮੰਗਿਆ ਵੀ ਨਹੀਂ। ਇਹ ਰਿਸ਼ਤਾ ਤਾਂ ਸਿਰਫ ਸ਼ਰਧਾ ਉੱਤੇ ਖੜਾ ਹੈ, ਇਹ ਰਿਸ਼ਤਾ ਸਿਰਫ ਭਰੋਸੇ ਉੱਤੇ ਖੜਾ ਹੈ। ਮੈਂ ਆਖਿਆ ਕਿ ਜਿਵੇਂ ਮਰਜ਼ੀ ਸਮਝੋ, ਇਹ ਰਿਸ਼ਤਾ ਬਹੁਤ ਮਹਾਨ ਹੈ। ਇਸ ਰਿਸ਼ਤੇ ਚੋਂ ਤੈਨੂੰ ਕਿੰਨਾ ਪਿਆਰ ਮਿਲਿਆ ਹੈ, ਇਸ ਰਿਸ਼ਤੇ ਵਿੱਚੋਂ ਤੇਰੀ ਹੋਂਦ ਵਿਕਸਿਤ ਹੋਈ ਹੈ। ਪਿਓ ਨੇ ਪਤਾ ਨਹੀਂ ਕਿੰਨੀ ਮਮਤਾ ਲੁਟਾਈ ਹੈ, ਤੈਨੂੰ ਪੜ੍ਹਾਇਆ ਹੈ, ਲਿਖਾਇਆ ਹੈ, ਹਰ ਤਰੀਕੇ ਦਾ ਧਿਆਨ ਰੱਖਿਆ ਹੈ ਉਸ ਪਿਤਾ ਨੇ, ਜਿਸ ਦੀ ਹੋਂਦ ਦਾ ਤੇਰੇ ਕੋਲ ਕੋਈ ਸਬੂਤ ਨਹੀਂ, ਜਿਸ ਦੀ ਹੋਂਦ ਦਾ ਤੇਰੇ ਕੋਲ ਕੋਈ ਪ੍ਰਮਾਣ ਨਹੀਂ। ਮੈਂ ਕਿਹਾ, ਇਸੇ ਹੀ ਤਰੀਕੇ ਨਾਲ ਉਸ ਪਰਮਾਤਮਾ ਦਾ ਪ੍ਰਤੱਖ ਪ੍ਰਮਾਣ ਨਹੀਂ, ਸਿਰਫ ਭਰੋਸਾ ਕਰਨਾ ਪਏਗਾ। ਪਰ ਇੱਕ ਲਾਜ਼ਮੀ ਤਰਕ ਹੋਰ ਹੈ ਕਿ ਸੰਸਾਰ ਵਿੱਚ ਅਸੀਂ ਪਹਿਲੇ ਵੇਖਦੇ ਹਾਂ, ਫਿਰ ਭਰੋਸਾ ਕਰਦੇ ਹਾਂ। ਨਿਰੰਕਾਰ ਤੇ ਪਹਿਲੇ ਭਰੋਸਾ ਕਰਨਾ ਪੈਂਦਾ ਹੈ, ਫਿਰ ਉਹ ਦਿਖਾਈ ਦਿੰਦਾ ਹੈ। ਬਸ ਐਨੀ ਥੋੜ੍ਹੀ ਜਿਹੀ ਗੱਲ ਵਿਪਰੀਤ ਹੈ। ਪਹਿਲੇ ਭਰੋਸਾ ਕਰਦੇ ਹਾਂ, ਫਿਰ ਉਹ ਪ੍ਰਗਟ ਹੁੰਦਾ ਹੈ, ਕਿਉਂਕਿ ਪਹਿਲੇ ਭਰੋਸਾ ਕਰਨਾ ਬੜਾ ਕਠਿਨ ਹੈ। ਜੋ ਦਿਖਾਈ ਨਹੀਂ ਦਿੱਤਾ ਉਸ ਉੱਤੇ ਭਰੋਸਾ ਕਿਵੇਂ ਕਰੀਏ? ਮਨ ਇਨਕਾਰੀ ਹੋ ਜਾਂਦਾ ਹੈ। ਮਨੁੱਖ ਦਾ 80% ਗਿਆਨ ਵੇਖਣ ਤੇ ਖੜਾ ਹੈ ਤੇ ਪ੍ਰਮਾਤਮਾ ਵੇਖਣ ਦਾ ਵਿਸ਼ਾ ਨਹੀਂ। ਨਾਨਕ ਸੇ ਅੱਖੜੀਆਂ ਬਿਆਨਾਂ ਜਿਨੀ ਡਿਸੰਦੋ ਮਾਂ ਪਿਰੀ। ਸਾਹਿਬ ਕਹਿੰਦੇ ਨੇ ਕਿ ਉਹ ਅੱਖਾਂ ਹੀ ਕੋਈ ਹੋਰ ਨੇ ਜਿਹਦੇ ਨਾਲ ਪ੍ਰਮਾਤਮਾ ਮਹਿਸੂਸ ਹੁੰਦਾ ਹੈ। ਸਾਨੂੰ ਗੱਲ ਭਰੋਸੇ ਤੋਂ ਸ਼ੁਰੂ ਕਰਨੀ ਚਾਹੀਦੀ ਹੈ।
ਪੂਰੀ ਕਿਤਾਬ ਸੁਣਨ ਵਾਸਤੇ Suhavi audiobooks app Play Store ਜਾਂ ਐਪ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ।